ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਸੁਣਦੇ ਹਾਂ, ਅੱਜ ਫਿਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਆਸ਼ਾ ਜੀ ਦੀ ਆ। ਆਸ਼ਾ ਜੀ ਸਿਸਟਰ ਦਾ ਕਹਿਣਾ ਹੈ ਕਿ ਇਹ ਬਚਪਨ ਤੋਂ ਹੀ ਦੁਸ਼ਟ ਆਤਮਾ ਨਾਲ ਜਕੜੇ ਹੋਏ ਸਨ। ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹਨਾਂ ਦੇ ਨਾਲ ਕੀ ਹੁੰਦਾ ਹੈ। ਇਹਨਾਂ ਨੂੰ ਦੁਸ਼ਟ ਆਤਮਾ ਰਾਤ ਦੇ ਸਮੇਂ ਸਤਾਉਂਦੀ ਸੀ ਔਰ ਦੁਸ਼ਟ ਆਤਮਾ ਬਹੁਤ ਜ਼ਿਆਦਾ ਇਹਨਾਂ ਨੂੰ ਪਰੇਸ਼ਾਨ ਕਰਦੀ ਸੀਗੀ। ਇਹ ਸੌਂ ਨਹੀਂ ਸੀ ਪਾਉਂਦੇ। ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹ ਬਚਪਨ ਦੇ ਵਿੱਚ ਹੀ ਸੀ, ਛੋਟੇ ਹੀ ਸੀਗੇ, ਉਸ ਸਮੇਂ ਤੋਂ ਹੀ ਦੁਸ਼ਟ ਆਤਮਾ ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਸੀ। ਔਰ ਸਿਸਟਰ ਜੀ ਦੱਸਦੇ ਨੇ ਕਿ ਇਸੇ ਤਰ੍ਹਾਂ ਹੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਚੱਲਦਾ ਗਿਆ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਇਕੱਲੇ ਰਹਿਣਾ ਬਹੁਤ ਪਸੰਦ ਸੀ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਪਾਪ ਸੀ ਜਿਹੜੇ ਪਰਮੇਸ਼ਵਰ ਨੂੰ ਪਸੰਦ ਨਹੀਂ ਸੀਗੇ। ਔਰ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਰਹਿਣ ਸਹਿਣ ਦਾ ਜਿਹੜਾ ਤਰੀਕਾ ਸੀਗਾ, ਉਹ ਵੀ ਸਹੀ ਨਹੀਂ ਸੀਗਾ। ਸਿਸਟਰ ਜੀ ਕਹਿੰਦੇ ਕਿ ਜਿਵੇਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲਾਂ ਸੀਗੀਆਂ, ਸਿਸਟਰ ਜੀ ਹਰ ਵੇਲੇ ਰੋਣਾ ਪਸੰਦ ਕਰਦੇ ਸੀਗੇ, ਇਕੱਲੇ ਰਹਿਣਾ ਪਸੰਦ ਕਰਦੇ ਸੀ ਔਰ ਖਾਣਾ ਖਾਣਾ ਇਹਨਾਂ ਨੂੰ ਵਧੀਆ ਨਹੀਂ ਸੀ ਲੱਗਦਾ, ਜਿਸ ਦੇ ਕਾਰਨ ਇਹ ਬਿਮਾਰ ਵੀ ਪੈਂਦੇ ਸੀਗੇ। ਸਿਸਟਰ ਜੀ ਦੱਸਦੇ ਕਿ ਇਸੇ ਤਰ੍ਹਾਂ ਹੀ ਚੱਲਦਾ ਗਿਆ। ਬਹੁਤ ਸਾਰੇ ਇਹ ਪੀਰਾਂ ਫਕੀਰਾਂ ਦੇ ਘੁੰਮੇ, ਬਹੁਤ ਸਾਰੇ ਜਿੱਥੇ ਕਿਸੇ ਨੇ ਦੱਸਿਆ ਹਰ ਇੱਕ ਜਗ੍ਹਾ 'ਤੇ ਜਾਂਦੇ ਰਹੇ ਆ। ਸਿਸਟਰ ਜੀ ਕਹਿੰਦੇ ਕਿ ਬਹੁਤ ਸਾਰੇ ਥਾਵਾਂ 'ਤੇ ਘੁੰਮਣ ਤੋਂ ਬਾਅਦ ਜਦੋਂ ਇਹਨਾਂ ਦੀ ਵਿਆਹ ਦੀ ਏਜ ਹੋਈ ਅਤੇ ਇਹਨਾਂ ਨੂੰ ਕਿਤੇ ਜਗ੍ਹਾ 'ਤੇ ਲਿਜਾਇਆ ਗਿਆ ਅਤੇ ਉੱਥੇ ਉਹਨਾਂ ਨੇ ਕਿਹਾ, ਉਹਨਾਂ ਨੇ ਬਾਬਾ ਜੀ ਨੇ ਇਹਨਾਂ ਨੂੰ ਕਿਹਾ ਕਿ ਮਤਲਬ ਜਿਹੜੀ ਵੀ ਜਗ੍ਹਾ 'ਤੇ ਇਹਨਾਂ ਨੂੰ ਲੈ ਕੇ ਗਏ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਦੁਸ਼ਟ ਆਤਮਾ ਦਾ ਜਿਹੜਾ ਚੱਕਰ ਆ, ਅਤੇ ਉਹਨਾਂ ਨੇ ਕਿਹਾ ਕਿ ਇਹਦੇ ਪੈਰ ਨੂੰ ਅੰਗੂਠੇ ਨੂੰ ਇੱਕ ਧਾਗਾ ਬੰਨ੍ਹ ਦਿੱਤਾ ਗਿਆ, ਬੰਨ੍ਹ ਦਿਓ ਅਤੇ ਇਹ ਬਿਲਕੁਲ ਠੀਕ ਹੋ ਜਾਣਗੇ। ਸਿਸਟਰ ਜੀ ਕਹਿੰਦੇ ਕਿ ਉਹਨਾਂ ਦੇ ਵੱਲੋਂ ਇਹਨਾਂ ਨੂੰ ਇੱਕ ਪੈਰ ਦੇ ਵਿੱਚ ਧਾਗਾ ਬੰਨ੍ਹਿਆ ਗਿਆ ਅਤੇ ਸਿਸਟਰ ਜੀ ਕਹਿੰਦੇ ਥੋੜ੍ਹੇ ਸਮੇਂ ਦੇ ਲਈ ਮੈਂ ਠੀਕ ਹੋ ਗਈ। ਔਰ ਕਹਿੰਦੇ ਠੀਕ ਹੋਣ ਤੋਂ ਬਾਅਦ ਕਹਿੰਦੇ ਕਿ ਮੇਰੀ ਮੈਰਿਜ ਕਰ ਦਿੱਤੀ ਗਈ। ਜਦੋਂ ਮੈਰਿਜ ਹੋ ਗਈ ਤਾਂ ਮੈਰਿਜ ਹੋਣ ਤੋਂ ਬਾਅਦ ਸਿਸਟਰ ਜੀ ਆਖਦੇ ਨੇ ਕਿ ਜੋ ਦੁਸ਼ਟ ਆਤਮਾ ਸੀਗੀਆਂ, ਉਹ ਉਸੇ ਤਰ੍ਹਾਂ ਇਹਨਾਂ ਦੇ ਨਾਲ ਨਾਲ ਰਹੀਆਂ। ਸਿਸਟਰ ਕਹਿੰਦੇ ਥੋੜ੍ਹਾ ਸਮਾਂ ਮੈਂ ਬਿਲਕੁਲ ਠੀਕ ਰਹੀ, ਉਸ ਤੋਂ ਵਿਆਹ ਤੋਂ ਬਾਅਦ ਕਹਿੰਦੇ ਕਿ ਮੈਂ ਫੇਰ ਜ਼ਿਆਦਾ ਬਿਮਾਰ ਰਹਿਣ ਲੱਗੀ। ਉਸੇ ਤਰ੍ਹਾਂ ਹੀ ਦੁਸ਼ਟ ਆਤਮਾ ਦੇ ਅਟੈਕ ਹੋਣ ਲੱਗੇ, ਦੁਸ਼ਟ ਆਤਮਾ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗਿਆ। ਔਰ ਸਿਸਟਰ ਜੀ ਕਹਿੰਦੇ ਕਿ ਉਸ ਤੋਂ ਬਾਅਦ ਇਹਨਾਂ ਦੇ ਬੇਬੀ ਹੋਇਆ, ਇਹਨਾਂ ਦੇ ਮੁੰਡਾ, ਪਹਿਲਾਂ ਉਹਨਾਂ ਦੇ ਬੇਟੀ ਹੋਈ ਔਰ ਬੇਟੀ ਹੋਣ ਤੋਂ ਬਾਅਦ ਵੀ ਇਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਿਆ। ਸਿਸਟਰ ਜੀ ਕਹਿੰਦੇ ਉਸੇ ਤਰ੍ਹਾਂ ਦੁਸ਼ਟ ਆਤਮਾ ਇਹਨਾਂ ਨੂੰ ਸੌਣ ਨਹੀਂ ਸੀ ਦਿੰਦਾ, ਰਾਤ ਦੇ ਸਮੇਂ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਸੀਗੀ। ਤੋ ਬਹੁਤ ਸਾਰੇ ਮਤਲਬ ਕਿ ਸਭ ਵਿਆਹ ਤੋਂ ਪਹਿਲਾਂ ਜਦੋਂ ਬੇਬੀ ਨਹੀਂ ਸੀਗਾ ਅਤੇ ਇਹਨਾਂ ਨੂੰ ਕਾਫੀ ਸਾਰੇ ਥਾਵਾਂ 'ਤੇ ਇਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਇਹ ਦੁਸ਼ਟ ਜਿਹੜਾ ਆਤਮਾ ਆ, ਇਹ ਤੁਹਾਡੇ ਬੇਬੀ ਨਹੀਂ ਹੋਣ ਦਊਗਾ, ਤੁਸੀਂ ਹਮੇਸ਼ਾ ਇੱਦਾਂ ਹੀ ਰਹੋਗੇ, ਇਹ ਤੁਹਾਨੂੰ ਬੇਬੀ ਨਹੀਂ ਹੋਣ ਦਊਗਾ, ਤੁਹਾਨੂੰ ਨੁਕਸਾਨ ਪਹੁੰਚਾਊਗਾ। ਸਿਸਟਰ ਜੀ ਕਹਿੰਦੇ ਕਿ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਸ ਤੋਂ ਬਾਅਦ ਕਹਿੰਦੇ ਕੀ ਹੋਇਆ ਕਿ ਇਸੇ ਤਰ੍ਹਾਂ ਹੀ ਸਮਾਂ ਬੀਤਦਾ ਗਿਆ, ਬੇਟੀ ਹੋਈ। ਬੇਟੀ ਹੋਣ ਤੋਂ ਬਾਅਦ ਕਹਿੰਦੇ ਕਿ ਹਸਬੈਂਡ ਦਾ ਜਿਹੜਾ ਸੀਗਾ ਸੁਭਾਅ ਉਹ ਬਦਲਣ ਲੱਗਿਆ। ਕਹਿੰਦੇ ਕਿ ਮੇਰੀ ਇਸ ਪ੍ਰੋਬਲਮ ਤੋਂ ਪਰੇਸ਼ਾਨ ਸਨ। ਇਸੇ ਤਰ੍ਹਾਂ ਕਹਿੰਦੇ ਟਾਈਮ ਬੀਤਦਾ ਗਿਆ। ਜਦੋਂ ਕਹਿੰਦੇ ਕਿ ਬੇਟੀ ਥੋੜ੍ਹੀ ਵੱਡੀ ਹੋਈ ਤਾਂ ਕਹਿੰਦੇ ਕਿ ਇਹਨਾਂ ਦੇ ਹਸਬੈਂਡ ਦਾ ਜਿਹੜਾ ਰਵੱਈਆ ਬਦਲ ਗਿਆ ਅਤੇ ਉਹ ਇਹਨਾਂ ਨਾਲ ਹਰ ਗੱਲ 'ਤੇ ਮਾਰਪੀਟ ਕਰਨ ਲੱਗੇ ਔਰ ਨਸ਼ਾ ਵੀ ਕਰਦੇ ਸੀਗੇ। ਸਿਸਟਰ ਜੀ ਆਖਦੇ ਨੇ ਕਿ ਇਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਸਿਸਟਰ ਜੀ ਦੱਸਦੇ ਕਿ ਇੱਕ ਤਾਂ ਇਹ ਬਿਮਾਰੀ ਤੋਂ ਪਰੇਸ਼ਾਨ ਸੀ, ਦੁਸ਼ਟ ਆਤਮੇ ਤੋਂ ਪਰੇਸ਼ਾਨ ਸੀ, ਉੱਤੋਂ ਇਹਨਾਂ ਦੇ ਹਸਬੈਂਡ ਦੇ ਜੋ ਸੁਭਾਅ ਦੇ ਵਿੱਚ ਚੇਂਜਸ ਆ ਰਹੇ ਸੀਗੇ, ਉਸ ਤੋਂ ਭੈਣ ਬਹੁਤ ਜ਼ਿਆਦਾ ਪਰੇਸ਼ਾਨ ਸਨ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਟਾਈਮ ਬੀਤਦਾ ਗਿਆ। ਸਿਸਟਰ ਜੀ ਆਖਦੇ ਨੇ ਕਿ ਇਹ ਫਿਰ ਤੋਂ ਪ੍ਰੈਗਨੈਂਟ ਹੋਏ ਅਤੇ ਜਦੋਂ ਫੈ ਫਿਰ ਤੋਂ ਪ੍ਰੈਗਨੈਂਟ ਹੋਏ ਅਤੇ ਉਹ ਪ੍ਰੈਗਨੈਂਟ ਹੋਣ ਤੋਂ ਬਾਅਦ ਇਹਨਾਂ ਨੇ ਇੱਕ ਬੇਬੀ ਬੋਆਏ ਨੂੰ ਜਨਮ ਦਿੱਤਾ ਅਤੇ ਪਰ ਇਹਨਾਂ ਦੇ ਜੋ ਕੰਡੀਸ਼ਨ ਚੱਲ ਰਹੀ ਸੀ, ਜੋ ਇਹਨਾਂ ਦੀ ਸਥਿਤੀ ਚੱਲ ਰਹੀ ਸੀ, ਉਹ ਉਹੀ ਸੀਗੀ, ਉਹ ਚੇਂਜ ਨਹੀਂ ਸੀ ਹੋ ਰਹੀ। ਇੱਕ ਦਿਨ ਸਿਸਟਰ ਜੀ ਕਹਿੰਦੇ ਕਿ ਫਿਰ ਕਹਿੰਦੇ ਇਹਨਾਂ ਦੇ ਹਸਬੈਂਡ ਦਾ ਵੀ ਬਿਹੇਵ ਬਹੁਤ ਜ਼ਿਆਦਾ ਖਰਾਬ ਹੋਣ ਲੱਗਿਆ ਅਤੇ ਸਿਸਟਰ ਜੀ ਨੇ ਸਮਝ ਲਿਆ ਸੀਗਾ ਕਿ ਮਤਲਬ ਮੇਰੀ ਲਾਈਫ ਦੇ ਵਿੱਚ ਕਹਿੰਦੇ ਕਿ ਦੁੱਖ ਹੀ ਦੁੱਖ ਆ, ਵੀ ਸੁੱਖ ਨਹੀਂ ਹੈਗਾ। ਸਿਸਟਰ ਕਹਿੰਦੇ ਕਿ ਇਹੀ ਸੋਚ ਕੇ ਇਹਨਾਂ ਨੇ ਆਪਣੇ ਜੋ ਹਸਬੈਂਡ ਸੀਗੇ ਉਹਨਾਂ ਦੇ ਨਾਲ ਇਹਨਾਂ ਨੇ ਇੱਕ ਸਮਝੌਤਾ ਜਿਹਾ ਕਰ ਲਿਆ ਕਿ ਬੱਚਿਆਂ ਦੇ ਲਈ ਸਾਨੂੰ ਮਤਲਬ ਕਿ ਜੀਣਾ ਪਵੇਗਾ। ਸਿਸਟਰ ਕਹਿੰਦੇ ਕਿ ਮੈਨੂੰ ਸੁਸਾਈਡ ਦੇ ਥੋਟ ਆਉਂਦੇ ਸੀਗੇ, ਮੈਨੂੰ ਸੁਸਾਈਡ ਦੇ ਬਾਰ-ਬਾਰ ਕਹਿੰਦੇ ਖਿਆਲ ਆਉਂਦੇ ਸੀ ਕਿ ਮੈਂ ਆਪਣੇ ਆਪ ਨੂੰ ਕੁਛ ਕਰ ਲਾਂ, ਮੈਂ ਬੱਚਿਆਂ ਨੂੰ ਕੁਛ ਕਰਦਾ, ਮੈਂ ਜੀਣਾ ਨਹੀਂ ਚਾਹੁੰਦੀ। ਸਿਸਟਰ ਕਹਿੰਦੇ ਖਾਣਾ ਖਾਣਾ ਬਿਲਕੁਲ ਇਹਨਾਂ ਨੂੰ ਪਸੰਦ ਨਹੀਂ ਸੀ। ਉਸੇ ਤਰ੍ਹਾਂ ਹੀ ਇਹ ਫਿਰ ਕਰਨ ਲੱਗੇ, ਇਕੱਲੇ ਰਹਿਣ ਲੱਗੇ, ਰੋਣ ਲੱਗੇ, ਰੋਂਦੇ ਹੀ ਰਹਿਣਾ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਪਸੰਦ ਸੀਗਾ ਕਿ ਇਕੱਲੇ ਬੈਠ ਕੇ ਰੋਈ ਜਾਣਾ, ਬਹੁਤਾ ਕਿਸੇ ਨਾਲ ਗੱਲ ਨਹੀਂ ਕਰਨੀ। ਸਿਸਟਰ ਕਹਿੰਦੇ ਇਹ ਸਾਰੀਆਂ ਪ੍ਰੋਬਲਮਸ ਤੋਂ ਜਦੋਂ ਇਹ ਗੁਜ਼ਰ ਰਹੇ ਸਨ, ਇੱਕ ਦਿਨ ਕੀ ਹੋਇਆ, ਇਹਨਾਂ ਦੇ ਫਰੈਂਡ ਇਹਨਾਂ ਦੀ ਫਰੈਂਡ ਇਹਨਾਂ ਦੇ ਘਰ ਆਏ ਔਰ ਉਹ ਮਸੀਹ ਭੈਣ ਸੀਗੇ। ਸਿਸਟਰ ਕਹਿੰਦੇ ਕਿ ਜਦੋਂ ਇਹਨਾਂ ਦੀ ਫਰੈਂਡ ਇਹਨਾਂ ਦੇ ਘਰ ਆਏ ਤਾਂ ਉਹ ਇਹਨਾਂ ਨੂੰ ਕਹਿਣ ਲੱਗੇ ਕਿ ਮੈਂ ਚਰਚ ਜਾਣਾ ਆ ਦਸਵੰਧ ਦੇਣ ਦੇ ਲਈ, ਤੁਸੀਂ ਮੇਰੇ ਨਾਲ ਚੱਲੋ। ਸਿਸਟਰ ਜੀ ਕਹਿੰਦੇ ਕਿ ਕਿੰਨਾ ਕੁ ਟਾਈਮ ਲੱਗੇਗਾ? ਸਿਸਟਰ ਜੀ ਨੇ ਬੋਲਿਆ, ਇਹਨਾਂ ਦੀ ਫਰੈਂਡ ਨੇ ਬੋਲਿਆ ਕਿ ਥੋੜ੍ਹਾ ਹੀ ਟਾਈਮ ਲੱਗੂਗਾ, ਆਪਾਂ ਆਉਣ ਜਾਣ ਹੀ ਕਰਨਾ। ਅਤੇ ਸਿਸਟਰ ਉਹਨਾਂ ਦੇ ਨਾਲ ਗਏ। ਜਦੋਂ ਸਿਸਟਰ ਜੀ ਦਸਵੰਧ ਦੇਣ ਦੇ ਲਈ ਪ੍ਰੇਅਰ ਕਰਵਾਉਣ ਲੱਗੇ, ਪਾਸਟਰ ਜੀ ਨੇ ਉਹਨਾਂ ਦੇ ਲਈ ਪ੍ਰੇਅਰ ਕੀਤੀ ਅਤੇ ਇਹਨਾਂ ਦੇ ਅੰਦਰੋਂ ਦੁਸ਼ਟ ਆਤਮੇ ਜ਼ਾਹਰ ਹੋਣ ਲੱਗੇ। ਉਸ ਸਮੇਂ ਫਿਰ ਇਹਨਾਂ ਦੇ ਲਈ ਉੱਥੇ ਪ੍ਰੇਅਰ ਕੀਤੀ ਗਈ। ਸਿਸਟਰ ਕਹਿੰਦੇ ਕਿ ਉਸ ਸਮੇਂ ਇਹਨਾਂ ਨੂੰ ਬਹੁਤ ਜ਼ਿਆਦਾ ਦਬਾਅ ਪਿਆ, ਬਹੁਤ ਜ਼ਿਆਦਾ ਇਹਨਾਂ ਦੇ ਬਾਡੀ ਜਿਹੜੀ ਸੀਗੀ ਹੈਵੀ ਹੋ ਗਈ। ਸਿਸਟਰ ਜੀ ਕਹਿੰਦੇ ਕਿ ਉਹ ਪ੍ਰਾਰਥਨਾ ਕਰ ਰਹੇ ਸੀ ਪਰ ਇਹ ਆਪਣੇ ਆਪ 'ਚ ਸੰਭਲ ਨਹੀਂ ਸੀ ਰਹੇ। ਅਤੇ ਸਿਸਟਰ ਜੀ ਦਾ ਕਹਿਣਾ ਹੈ ਕਿ ਜਦੋਂ ਇਹਨਾਂ ਦੇ ਲਈ ਪ੍ਰਾਰਥਨਾ ਕੀਤੀ ਗਈ, ਉਸ ਤੋਂ ਬਾਅਦ ਫਿਰ ਇਹਨਾਂ ਨੇ ਮਤਲਬ ਕਿ ਦੁਸ਼ਟ ਆਤਮੇ ਜ਼ਾਹਰ ਹੋਏ ਅਤੇ ਉਹਨਾਂ ਨੇ ਬੋਲਿਆ ਕਿ ਤੁਸੀਂ ਚਰਚ ਆਇਆ ਕਰੋ। ਫਿਰ ਇਹਨਾਂ ਨੇ ਜਦੋਂ ਆਪਣੇ ਘਰ ਜਾ ਕੇ ਦੱਸਿਆ ਕਿ ਮੈਂ ਚਰਚ ਗਈ ਸੀ, ਕਿ ਮੇਰੇ ਨਾਲ ਇਸ ਤਰ੍ਹਾਂ ਹੋਇਆ, ਅਤੇ ਇਹਨਾਂ ਦੀ ਮਦਰ ਜੀ ਨੇ ਇਹਨਾਂ ਨੂੰ ਕਿਹਾ ਕਿ ਠੀਕ ਹੈ ਵੀ ਇੰਨੇ ਥਾਵਾਂ 'ਤੇ ਹੋਰ ਵੀ ਆਪਾਂ ਘੁੰਮੇ ਹੋਏ ਹਾਂ, ਕਿ ਤੁਸੀਂ ਚਰਚ ਜਾਇਆ ਕਰੋ, ਜੇ ਤੁਹਾਨੂੰ ਉੱਥੋਂ ਆਰਾਮ ਆਉਂਦਾ ਤਾਂ ਆਪਾਂ ਨੂੰ ਹੋਰ ਕੀ ਚਾਹੀਦਾ ਹੈ। ਫਿਰ ਸਿਸਟਰ ਜੀ ਉਹਨਾਂ ਦੇ ਕਹਿਣ 'ਤੇ ਚਰਚ ਜਾਣ ਲੱਗੇ। ਸਿਸਟਰ ਜੀ ਕਹਿੰਦੇ ਕਿ ਜਦੋਂ ਮੈਂ ਚਰਚ ਜਾਣ ਲੱਗੀ, ਮੈਨੂੰ ਬਹੁਤ ਜ਼ਿਆਦਾ ਕਹਿੰਦੇ ਸ਼ਾਂਤੀ ਫੀਲ ਹੋਈ, ਬਹੁਤ ਜ਼ਿਆਦਾ ਆਨੰਦ ਫੀਲ ਹੋਇਆ ਅਤੇ ਕਹਿੰਦੇ ਕਿ ਮੇਰਾ ਸਰੀਰ ਜਿਹੜਾ ਉਹ ਹਲਕਾ ਮੈਨੂੰ ਫੀਲ ਹੋਇਆ। ਔਰ ਸਿਸਟਰ ਜੀ ਕਹਿੰਦੇ ਮੇਰਾ ਦਿਲ ਕਰ ਰਿਹਾ ਸੀਗਾ ਕਿ ਮੈਂ ਚਰਚ ਦੇ ਵਿੱਚ ਹੀ ਰਵਾਂ।
ਕਿਉਂਕਿ ਉੱਥੇ ਇਹਨਾਂ ਨੂੰ ਬਹੁਤ ਹੀ ਸ਼ਾਂਤੀ ਮਿਲੀ। ਔਰ ਸਿਸਟਰ ਜੀ ਕਹਿੰਦੇ ਕਿ ਜਦੋਂ ਮੈਂ ਉੱਥੋਂ ਵਾਪਸ ਆਈ, ਸਿਸਟਰ ਜੀ ਕਹਿੰਦੇ ਸਭ ਕੁਛ ਠੀਕ ਹੋਣ ਲੱਗਿਆ, ਪਰ ਜਦੋਂ ਸਿਸਟਰ ਜੀ ਕਹਿੰਦੇ ਕਿ ਪਾਸਟਰ ਜੀ ਫੋਨ 'ਤੇ ਪ੍ਰੇਅਰ ਕਰਦੇ ਹੁੰਦੇ ਸੀਗੇ, ਇਹਨਾਂ ਨਾਲ ਗੱਲ ਕਰਦੇ ਸੀ, ਫੋਨ 'ਤੇ ਪ੍ਰੇਅਰ ਕਰ ਕਰਦੇ ਸੀਗੇ, ਅਤੇ ਉਸ ਸਮੇਂ ਦੁਸ਼ਟ ਆਤਮਾ ਇਹਨਾਂ ਨੂੰ ਜਕੜ ਲੈਂਦਾ ਸੀਗਾ। ਸਿਸਟਰ ਜੀ ਕਹਿੰਦੇ ਪਾਸਟਰ ਜੀ ਨੂੰ ਪਤਾ ਲੱਗ ਜਾਂਦਾ ਸੀਗਾ ਕਿ ਹੁਣ ਦੁਸ਼ਟ ਆਤਮਾ ਨੇ ਇਹਨਾਂ ਨੂੰ ਜਕੜ ਲਿਆ ਹੈ, ਪਰ ਉਹਨਾਂ ਨੇ ਇਹਨਾਂ ਦੇ ਲਈ ਪ੍ਰੇਅਰ ਕਰਨੀ ਨਹੀਂ ਛੱਡੀ। ਅਤੇ ਸਿਸਟਰ ਜੀ ਕਹਿੰਦੇ ਕਿ ਖੁਦ ਵੀ ਪਰਮੇਸ਼ਰ ਦੇ ਵਿੱਚ ਵੱਧਦੇ ਗਏ ਔਰ ਬਹੁਤ ਸਾਰੀਆਂ ਆਦਤਾਂ ਇਹਨਾਂ ਦੀਆਂ ਜਿਹੜੀਆਂ ਚੇਂਜ ਹੋ ਗਈਆਂ ਪ੍ਰਭੂ ਦੇ ਵਿੱਚ ਆਣ ਕੇ। ਇਹਨਾਂ ਨੇ ਜਾਣਿਆ ਕਿ ਸੱਚਮੁੱਚ ਕਿਤੇ ਵੀ ਇਹਨਾਂ ਨੂੰ ਫਰਕ ਨਹੀਂ ਪਿਆ, ਕਿਤੇ ਵੀ ਇਹਨਾਂ ਦਾ ਛੁਟਕਾਰਾ ਨਹੀਂ ਹੋਇਆ, ਪਰ ਪਰਮੇਸ਼ਰ ਇੱਕ ਸੱਚਾ ਰੱਬ ਆ ਜਿੱਥੋਂ ਇਹਨਾਂ ਦਾ ਛੁਟਕਾਰਾ ਹੋਇਆ। ਤੋ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੇ ਜੀਵਨ ਨੂੰ ਉਸ ਟਾਈਮ 'ਤੇ ਬਦਲਿਆ, ਉਸ ਟਾਈਮ 'ਤੇ ਪਰਮੇਸ਼ਰ ਨੇ ਇਹਨਾਂ ਦੇ ਜੀਵਨ ਨੂੰ ਸੰਭਾਲਿਆ ਜਿਸ ਟਾਈਮ 'ਤੇ ਇਹ ਮੌਤ ਦੀ ਕਗਾਰ 'ਤੇ ਸਨ, ਜਦੋਂ ਇਹਨਾਂ ਦੇ ਮਨ ਦੇ ਅੰਦਰ ਸਿਰਫ ਔਰ ਸਿਰਫ ਮੌਤ ਦੇ ਹੀ ਖਿਆਲ ਸਨ। ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਉਸ ਸਮੇਂ ਬਦਲਿਆ ਔਰ ਪਰਮੇਸ਼ਰ ਨੇ ਇਹਨਾਂ ਦੇ ਅੰਦਰੋਂ ਸਾਰੇ ਹੀ ਦੁਸ਼ਟ ਆਤਮਿਆਂ ਨੂੰ ਕੱਢ ਦਿੱਤਾ ਔਰ ਅੱਜ ਭੈਣ ਬਿਲਕੁਲ ਠੀਕ ਨੇ। ਬਚਪਨ ਦੇ ਜਿਹੜੇ ਦੁਸ਼ਟ ਆਤਮੇ ਸੀ, ਬੰਧਨ ਸੀਗੇ, ਪਰਮੇਸ਼ਰ ਨੇ ਉਹਨਾਂ ਬਚਪਨ ਦੇ ਬੰਧਨਾਂ ਤੋਂ, ਦੁਸ਼ਟ ਆਤਮਿਆਂ ਤੋਂ ਇਹਨਾਂ ਨੂੰ ਆਜ਼ਾਦ ਕੀਤਾ ਅਤੇ ਭੈਣ ਨੂੰ ਬਿਲਕੁਲ ਫ੍ਰੀ ਕੀਤਾ ਅਤੇ ਭੈਣ ਇਸ ਟਾਈਮ ਬਹੁਤ ਖੁਸ਼ ਨੇ। ਭੈਣ ਦੱਸਦੇ ਨੇ ਕਿ ਇਹਨਾਂ ਤੋਂ ਕਿਸੇ ਨੇ ਕੋਈ ਪੈਸਾ ਨਹੀਂ ਲਿਆ, ਚਰਚ ਦੇ ਵਿੱਚ ਪ੍ਰਾਰਥਨਾ ਕਰਨ ਦੇ ਲਈ ਕੋਈ ਪੈਸਾ ਨਹੀਂ ਲਿਆ ਗਿਆ, ਧਰਮ ਪਰਿਵਰਤਨ ਨਹੀਂ ਕਰਾਇਆ ਗਿਆ, ਪਰ ਇਹਨਾਂ ਦਾ ਜੀਵਨ ਬਦਲਿਆ ਗਿਆ। ਪਰਮੇਸ਼ਰ ਦਾ ਧੰਨਵਾਦ ਕਰਦੇ ਨੇ ਇਸ ਸਾਰੀ ਗਵਾਹੀ ਦੇ ਲਈ ਔਰ ਇਸ ਸਮੇਂ ਭੈਣ ਆਪਣੇ ਬਿਲਕੁਲ ਵਧੀਆ ਨੇ, ਸਹੀ ਨੇ, ਠੀਕ ਨੇ। ਤੋ ਜਿਨ੍ਹਾਂ ਭੈਣਾਂ ਭਰਾਵਾਂ ਨੇ ਅੱਜ ਦੀ ਇਸ ਗਵਾਹੀ ਨੂੰ ਸੁਣਿਆ ਹੈ, ਸਾਰੇ ਹੀ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣ ਔਰ ਪਰਮੇਸ਼ਰ ਸਾਰੇ ਹੀ ਭੈਣਾਂ ਭਰਾਵਾਂ ਨੂੰ ਆਪਣੀ ਦਇਆ ਵਿੱਚ ਢੱਕੀ ਰੱਖਣ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਣ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਬਹੁਤ ਸਾਰੀਆਂ ਜ਼ਿੰਦਗੀਆਂ, ਬਹੁਤ ਸਾਰੀਆਂ ਰੂਹਾਂ ਇਹਨਾਂ ਗਵਾਹੀਆਂ ਦੇ ਦੁਆਰਾ ਪਰਮੇਸ਼ਰ ਬਚਾਉਣ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।